Punjab ਖੇਤੀਬਾੜੀ ਯੂਨੀਵਰਸਿਟੀ ਅੱਜ ਫਿਰ ਇੱਕ ਮੇਲਾ ਲੱਗਿਆ ਹੋਇਆ ਹੈ, ਪਰ ਇਹ ਮੇਲਾ ਕਿਸਾਨ ਮੇਲਾ ਨਾ ਹੋ ਕੇ ਇਹ ਮੇਲਾ ਹੈ ਨੌਜਵਾਨੀ ਦਾ, ਵਿਦਿਆਰਥੀਆਂ ਦਾ, ਵਿਦਿਆਰਥਣਾਂ ਦਾ। ਜੀ ਹਾਂ, ਨਸ਼ਾ ਮੁਕਤ ਭਾਰਤ ਵਿੱਚ ਇਹ ਇੱਕ ਯੁਵਾ ਰੈਲੀ ਚੱਲ ਰਹੀ ਹੈ ਤੇ ਇਸ ਰੈਲੀ ਦਾ ਜੋ ਇਕੱਠ ਹੈ ਹਜ਼ਾਰਾਂ ਦੀ ਗਿਣਤੀ 'ਚ ਹੈ, ਜੋ ਗਵਾਹੀ ਭਰ ਰਿਹਾ ਕਿ ਜੀ ਹਾਂ, ਅਸੀਂ ਸਰਕਾਰ ਦੇ ਨਾਲ ਆ, ਅਸੀਂ ਆਪਣੇ ਸੂਬੇ Punjab ਦੇ, ਅਸੀਂ ਦੇਸ਼ ਭਾਰਤ ਦੇ ਨਾਲ ਆ। ਨਸ਼ਾ ਮੁਕਤ ਭਾਰਤ ਅਭਿਆਨ ਆ ਦੇਖ ਸਕਦੇ ਹੋ, ਪਿੱਛੇ ਬੋਰਡ ਵੀ ਲੱਗਿਆ ਹੋਇਆ ਹੈ। ਖਾਸ ਤੌਰ ਤੇ Punjab ਦੇ governor Gulab Chand Kataria, Doctor Varinder Kumar, Ministry of Social Justice and Empowerment ਤੇ ਸੁਖਵਿੰਦਰ ਸਿੰਘ ਬਿੰਦਰ, ਨੈਸ਼ਨਲ ਮੈਂਬਰ ਜੀਆਈਸੀ ਜੇ ਸਨ ਮੌਜੂਦ ਸਨ, ਨਾਲ ਵੀਸੀ PAU ਡਾਕਟਰ ਸਤਬੀਰ ਸਿੰਘ ਗੋਸਲ ਮੌਜੂਦ ਸਨ, ਜਿਨ੍ਹਾਂ ਨੇ ਹਰੀ ਝੰਡੀ ਦੇ ਕੇ ਇਸ ਵੱਡੀ ਰੈਲੀ ਦਾ ਆਗਾਜ਼ ਕੀਤਾ। ਆਓ ਦਿਖਾਉਂਦੇ ਹਾਂ ਕੀ ਰੂਪ ਲਿਆ ਇਸ ਵੱਡੀ ਨਸ਼ਾ ਮੁਕਤ ਯੁਵਾ ਰੈਲੀ ਨੇ। ਸੋ ਦੇਖ ਪਾ ਰਹੇ ਹੋ ਨਸ਼ਾ ਮੁਕਤ ਭਾਰਤ ਯੁਵਾ ਰੈਲੀ, ਜੀ ਹਾਂ, ਸਹੁੰ ਚੁਕਾਈ ਗਈ ਹੈ ਤੇ ਬੱਚਿਆਂ ਕੋਲੋਂ ਇੱਕ ਵਾਅਦਾ ਲਿਆ ਗਿਆ
ਹਾਂਜੀ, ਤੇ ਹੁਣ ਜਿਹੜੇ ਸਾਡੇ ਸਾਡੇ ਧਾਰਮਿਕ ਆਗੂ ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਹੋਏ ਨੇ, ਮੈਂ ਸਾਰਿਆਂ ਨੂੰ ਰਿਕਵੈਸਟ ਕਰਾਂਗਾ ਕਿ ਉਹ ਮੰਚ ਤੇ ਆਉਣ ਤਾਂ ਕਿ ਸਾਡੇ ਜਿਹੜੇ ਗਵਰਨਰ ਸਾਹਿਬ ਨੇ ਜਾਂ ਕੇਂਦਰੀ ਮੰਤਰੀ ਸਾਹਿਬ ਨੇ, ਉਹ ਮੰਚ ਤੇ ਤੁਹਾਡੇ ਨਾਲ ਫੋਟੋ ਖਿਚਵਾਉਣਗੇ।
ਕਿ ਨਸ਼ਾ ਮੁਕਤ ਭਾਰਤ ਚਾਹੀਦਾ ਹੈ।
ਧਾਰਮਿਕ ਆਗੂ ਜਿਹੜੇ ਸਾਡੇ ਕੋਲ ਆਏ ਨੇ, ਉਹਨਾਂ ਨੂੰ ਕਿਰਪਾ ਕਰਕੇ ਬੇਨਤੀ ਹੈ ਕਿ ਉਹ ਮੰਚ ਤੇ ਆ ਜਾਣ।
ਸੋ ਦੇਖ ਸਕਦੇ ਹੋ
ਜਿੰਨਾ ਟਾਈਮ ਦੇ ਵਿੱਚ ਬੱਚੇ ਸਾਡੇ ਰੈਲੀ ਵਾਸਤੇ ਤਿਆਰ ਹੁੰਦੇ ਨੇ, ਇਨ ਦਾ ਮੀਨ ਟਾਈਮ ਅਸੀਂ ਇਸ ਨੂੰ ਕੈਸ਼ ਕਰਨਾ ਚਾਹਾਂਗੇ ਮੌਕੇ ਨੂੰ, ਕਿਉਂਕਿ ਇੱਕ ਵੱਡਾ ਸਮਾਂ ਹੈ ਸਾਡੇ ਵਾਸਤੇ।
ਤੇ ਰੈਲੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੇਖ ਸਕਦੇ ਹੋ ਮੰਚ ਦੇ ਉੱਪਰ ਇਸ ਵਕਤ Doctor Varinder Kumar, Ministry of Social Justice and Empowerment, ਨਾਲ ਸੁਖਵਿੰਦਰ ਬਿੰਦਰਾ, ਨੈਸ਼ਨਲ ਜੀਸੀ ਮੈਂਬਰ ਐਨਆਈਸੀਡੀ।
ਇੰਨੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਸਮਾਜ ਸੁਧਾਰ ਦੇ ਵਿੱਚ ਵੱਡਾ ਯੋਗਦਾਨ ਪਾ ਰਹੀਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਅੱਗੇ ਆ ਜਾਣ। ਨੌਜਵਾਨ ਬੱਚਿਆਂ ਨੂੰ ਬੇਨਤੀ ਹੈ ਕਿ ਬਾਹਰ ਪਲੇਟਫਾਰਮ ਦੇ ਪਿੱਛੇ ਤੁਸੀਂ ਜਾ ਕੇ ਖੜੇ ਹੋ ਜਾਣਾ, ਜਿੱਥੋਂ ਫਲੈਗ ਆਫ ਕੀਤਾ ਜਾਣਾ ਹੈ, ਤੁਸੀਂ ਉਸ ਯੁਵਾ ਰੈਲੀ ਦੇ ਵਿੱਚ ਭਾਗ ਲੈਣਾ।
ਸੋ ਦੇਖ ਪਾ ਰਹੇ ਹੋ ਕਿ ਕੁਝ ਹੀ ਦੇਰ ਦੇ ਵਿੱਚ ਇਹ ਨਸ਼ਾ ਮੁਕਤ ਯੁਵਾ ਰੈਲੀ ਦਾ ਆਗਾਜ਼ ਹੋ ਜਾਏਗਾ।
ਪੂਰਾ ਇਹ ਜੋ ਰੂਟ ਤੁਹਾਨੂੰ ਦੱਸਿਆ ਗਿਆ, ਉਸ ਰੂਟ ਦੇ ਉੱਤੇ ਤੁਸੀਂ ਚੱਲ ਕੇ ਇਸ ਜਗ੍ਹਾ ਹੀ ਵਾਪਸ ਆ ਕੇ ਤੁਹਾਡੇ ਵਾਸਤੇ ਇੱਥੇ ਲੰਚ ਦਾ ਪ੍ਰਬੰਧ ਕੀਤਾ ਗਿਆ, ਲੰਗਰ ਦਾ ਪ੍ਰਬੰਧ ਕੀਤਾ ਗਿਆ ਜੀ।
ਦੇਖ ਪਾ ਰਹੇ ਹੋ ਕਿ ਮੰਚ ਤੇ ਸਨਮਾਨ ਹੁੰਦਾ ਹੋਇਆ, ਨਾਲ ਦੇ ਨਾਲ ਸ਼ੁਰੂਆਤ ਹੋਵੇਗੀ
ਡਾਕਟਰ ਬਲਜੀਤ ਕੌਰ ਜੀ, Punjab ਦੇ ਕੈਬਨਿਟ ਮੰਤਰੀ, Punjab ਸਰਕਾਰ ਅਤੇ ਹੋਰ ਜਿਹੜੀਆਂ ਮਿਸਟਰ ਵੀ ਕੇ ਪਾਲ ਜੀ, ਜਿਹੜੇ ਕਿ ਮੈਂਬਰ ਨੇ ਹੈਲਥ ਨੀਤੀ ਆਯੋਗ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਅੱਜ ਵਿਸ਼ੇਸ਼ ਤੌਰ ਤੇ ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਨੇ।
ਨਸ਼ਾ ਮੁਕਤ ਭਾਰਤ ਬਣਾਉਣ ਵਾਲੀ ਰੈਲੀ ਦੀ। ਦੇਖ ਸਕਦੇ ਹੋ, ਕਿਸੇ ਇੱਕ ਦਾ ਨਸ਼ਾ ਛੁਡਾਓ, ਸਾਰੇ ਪਰਿਵਾਰ ਦੇ ਜੀਵਨ ਦਾਨ ਦਾ ਪੁੰਨ ਕਮਾਓ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ Punjab 'ਚ ਰਹਿਣ ਨਹੀਂ ਦੇਣਾ, ਨਸ਼ੇ ਦੇ ਸ਼ੌਂਕ ਅਵੱਲੇ ਭੀਖ ਮੰਗਾਵੇ, ਕੁਝ ਨਾ ਛੱਡੇ ਪੱਲੇ।
ਔਰ ਸਰਦਾਰ ਸੁਖਵਿੰਦਰ ਸਿੰਘ ਬਿੰਦਰਾ ਜੀ, ਗਵਰਨਿੰਗ ਕੌਂਸਲ ਦੇ ਮੈਂਬਰ ਨੇ ਗਵਰਨਮੈਂਟ ਆਫ ਇੰਡੀਆ, ਅਸੀਂ ਸਾਰਿਆਂ ਦਾ ਇਹਨਾਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਸੋ ਇੱਕ ਵਧੀਆ ਟੈਗਲਾਈਨਸ ਦੇ ਨਾਲ, ਨਸ਼ਾ ਕਰਨਾ ਮੌਤ ਨੂੰ ਬੁਲਾਵਾ ਦੇਣਾ, ਨਸ਼ੇ ਨਾਲ ਤੋੜੋ ਯਾਰੀ, ਜੀਵਨ ਨਾਲ ਜੋੜੋ ਯਾਰੀ, ਨਸ਼ੇ ਦੀ ਹੱਥ ਘੜੀ ਤੋਂ ਬਚ ਗਏ ਦੋਸਤੋ।
ਹਾਂ। ਬੱਚਿਆਂ ਨੂੰ ਰਿਕੁਐਸਟ ਹੈਗੀ ਹੈ ਕਿ ਜਿੱਥੇ ਤੁਹਾਨੂੰ ਸਵੇਰੇ ਬ੍ਰੇਕਫਾਸਟ ਮਿਲਿਆ ਸੀ, ਰੈਲੀ ਤੋਂ ਬਾਅਦ ਉੱਥੇ ਤੁਹਾਨੂੰ ਲੰਚ ਮਿਲੇਗਾ।
ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ
ਉਸੇ ਜਗ੍ਹਾ ਤੇ ਤੁਸੀਂ ਆ ਕੇ ਦੁਬਾਰਾ ਰਿਪੋਰਟ ਕਰਨੀ ਹੈ ਜਦੋਂ ਰੈਲੀ ਖਤਮ ਹੋਏਗੀ। ਉਸ ਤੋਂ ਬਾਅਦ ਤੁਹਾਨੂੰ ਉੱਥੇ ਲੰਚ ਲੈਣ ਤੋਂ ਬਾਅਦ ਤੁਸੀਂ ਫ੍ਰੀ ਹੈਗੇ ਹੋ।
ਇਹ ਰੈਲੀ ਦਾ ਹੁਣ ਕੁਝ ਹੀ ਦੇਰ ਵਿੱਚ ਆਗਾਜ਼ ਹੋਣ ਜਾ ਰਿਹਾ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਪੀੜ੍ਹੀ, Punjab ਦੀ ਜਵਾਨੀ, ਨੌਜਵਾਨੀ ਕਹਿੰਦੇ ਆ, ਨੌਜਵਾਨੀ ਰੀੜ੍ਹ ਦੀ ਹੱਡੀ ਹੁੰਦੀ ਹੈ ਕਿਸੇ ਵੀ ਦੇਸ਼ ਦੀ।
ਕਾਈਂਡਲੀ ਬਹੁਤ ਬਹੁਤ ਧੰਨਵਾਦ। ਅੱਜ ਦੇ ਸਮਾਗਮ ਨੂੰ ਸਫਲ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। Thank you.
ਸੋ ਹੁਣ ਹਰੀ ਝੰਡੀ ਦੇ ਕੇ ਇਸ ਰੈਲੀ ਦਾ ਆਗਾਜ਼ ਕੀਤਾ ਜਾਵੇਗਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਨਰੇਬਲ ਜਿੰਨੇ ਵੀ ਸੱਜਣ ਨੇ ਇਸ ਵਕਤ ਮੌਜੂਦ ਨੇ।
ਸੋ ਦੇਖ ਪਾ ਰਹੇ ਹੋ ਇਸ ਵਕਤ ਸੁਖਵਿੰਦਰ ਸਿੰਘ ਬਿੰਦਰਾ ਨਾਲ ਲੈ ਕੇ ਜਾਂਦਿਆਂ ਹੋਇਆਂ ਡਾਕਟਰ ਵਰਿੰਦਰ ਕੁਮਾਰ ਜੀ ਨੂੰ, Minister Ministry of Social Justice and Empowerment, Sukhwinder Singh Bindra ji ਦੇ ਫਾਦਰ ਸਾਹਿਬ। ਅੰਕਲ ਜੀ, ਕਿੱਦਾਂ ਮਹਿਸੂਸ ਕਰ ਰਹੇ ਹੋ ਜੀ? ਬਹੁਤ ਵਧੀਆ ਰੈਲੀ ਹੋਣ ਜਾ ਰਹੀ ਹੈ, ਮਨ ਦੇ ਭਾਵ ਕਿੱਦਾਂ ਲੱਗਦਾ ਹੈ?
ਬਹੁਤ ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਜੀ, ਬਿਲ ਬਹੁਤ ਵਧੀਆ ਜੀ, ਬਹੁਤ ਬਿਲਕੁਲ ਜੀ, ਲੋੜ ਸੀ, ਬਹੁਤ ਵਧੀਆ।
Punjab ਨੂੰ ਵਾਕਈ ਲੋੜ ਸੀ ਜੀ ਰੈਲੀ ਦੀ? ਠੀਕ ਹੈ। ਸੋ ਇਹ ਸਨ ਸੁਖਵਿੰਦਰ ਸਿੰਘ ਬਿੰਦਰਾ ਦੇ ਫਾਦਰ ਸਾਹਿਬ, ਤੇ ਹੁਣ ਦੇਖ ਸਕਦੇ ਹੋ ਕਿ ਸੁਖਵਿੰਦਰ ਸਿੰਘ ਬਿੰਦਰਾ ਨਾਲ doctor Virinder Kumar, Ministry of Social Justice and Empowerment ਤੋਂ ਹਰੀ ਝੰਡੀ ਦੇ ਕੇ ਇਸ ਰੈਲੀ ਨੂੰ ਹੁਣ ਤੋਰਿਆ ਜਾਵੇਗਾ, ਆਗਾਜ਼ ਹੋਵੇਗਾ ਨਸ਼ਾ ਮੁਕਤ ਭਾਰਤ ਯੁਵਾ ਰੈਲੀ। ਸੋ ਸੁਖਵਿੰਦਰ ਸਿੰਘ ਬਿੰਦਰਾ ਨਾਲ Vice Chancellor P A U Doctor Satbir Singh Gosal, Ministry of Social Justice and Empowerment Doctor Varinder Kumar, Governor Gulab Chand Kataria, Ravneet Singh Bittu.
ਨਸ਼ਾ ਖਤਮ ਕਰਨ ਵਾਸਤੇ ਹੀ ਆਪਾਂ ਇੱਧਰ ਆਏ ਹਾਂ। ਇਸ ਇਹ ਨਸ਼ਾ ਬਹੁਤ ਗਲਤ ਸਾਰੇ ਜੋ ਨੌਜਵਾਨਾਂ ਨੂੰ ਖਾ ਰਿਹਾ ਹੈ, ਉਸ ਚੀਜ਼ ਲਈ ਆਪਾਂ ਲੜਨ ਆਏ ਹਾਂ।
ਬਿਲਕੁਲ ਠੀਕ ਹੈ ਜੀ। ਸੋ ਇਹ ਮੈਸੇਜ ਘਰ ਘਰ ਜਾਣਾ ਚਾਹੀਦਾ।
ਬਿਲਕੁਲ ਬਿਲਕੁਲ, ਤਾਂ ਹੀ ਆਪਾਂ ਘਰੋਂ ਆਏ ਹਾਂ ਸੈਟਰਡੇ ਨੂੰ ਵੀ, ਜੋ ਆਪਾਂ ਕਾਲਜ ਨਹੀਂ ਆਉਂਦੇ।
ਠੀਕ ਹੈ, ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਸੋ ਅੱਜ ਦੀ ਨਸ਼ਾ ਜਿਹੜੀ ਅਗੇਂਸਟ ਇਹ ਨਸ਼ਾ ਮੁਕਤ ਰੈਲੀ ਹੈ ਜੀ, ਕਿਵੇਂ ਲੱਗਦਾ ਹੈ, ਆਉਣ ਵਾਲਾ ਆਊਟਕਮ ਕੀ ਹੋਊਗਾ, ਲੋਕਾਂ ਸੁਨੇਹਾ ਕਿਵੇਂ ਦਾ ਜਾਊਗਾ?
ਹਾਂ, ਲੋਕਾਂ ਨੂੰ ਗੁੱਡ ਮੈਸੇਜ ਗਿਆ ਆ, ਸਾਰੇ ਸਮਝਣਗੇ ਕਿ it's important, say no to drugs.
ਸੋ ਹਰ ਤਰ੍ਹਾਂ ਦੀ ਐਂਬੂਲੈਂਸਿਸ, ਸੇਫਟੀ ਮੈਯਰਸ ਦੇ ਨਾਲ ਹੋ ਰਿਹਾ ਹੈ ਇਸ ਰੈਲੀ ਦਾ ਆਗਾਜ਼। ਸੋ ਦੇਖ ਪਾ ਰਹੇ ਹੋ ਕਿ ਵੱਡੇ ਇਕੱਠ ਦੇ ਨਾਲ ਰੈਲੀ ਦਾ ਆਗਾਜ਼। Credit to Ministry of Social Justice and Empowerment. ਸੋ ਜਿੱਧਰ ਨੂੰ ਵੀ ਨਜ਼ਰ ਜਾਵੇ, ਹਰ ਪਾਸੇ ਨੌਜਵਾਨੀ, ਵਿਦਿਆਰਥੀ, ਵਿਦਿਆਰਥਣਾਂ, ਨਾਲ ਦੇ ਨਾਲ ਸੁਰੱਖਿਆ ਦੇ ਪੱਖੋਂ ਵੀ ਪੁਖਤਾ ਪ੍ਰਬੰਧ ਸਰਕਾਰਾਂ ਦੇ ਵੱਲੋਂ। ਤੇ ਵੀ ਨਸ਼ਾ ਮੁਕਤ Punjab, ਨਸ਼ਾ ਮੁਕਤ ਭਾਰਤ ਯੁਵਾ ਰੈਲੀ ਹੋ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
हाँ हाँ जी, ये बहुत अच्छा हो रहा है आजकल के यूथ के लिए। जैसे कि लोग बुरे रास्ते पे जा रहे हैं, उनके लिए ये अच्छी चीज़ है। अ, पूरी Punjab गवर्नमेंट की ये अच्छी चीज़ है।
ਲੱਗਦਾ ਵੀ ਘਰ ਘਰ ਇਹ ਮੈਸੇਜ ਜਾਣਾ ਚਾਹੀਦਾ ਕਿ ਨਸ਼ਾ ਨਹੀਂ ਹੋਣਾ ਚਾਹੀਦਾ?
हाँ जी, हाँ जी। हाँ जी, ज़रूर जाना चाहिए।
ਤੁਹਾਨੂੰ ਕਿੱਦਾਂ ਲੱਗਦਾ ਜੀ ਕਿ ਘਰ ਘਰ ਇਸ ਨਸ਼ਾ ਹੋਇਆ ਪਿਆ ਹੈ, ਵੀ ਨਸ਼ੇ ਨੂੰ ਘਰੋਂ ਭਜਾਣਾ ਹੈ, ਕਿਵੇਂ ਲੱਗਦਾ?
हाँ, बहुत अच्छा लग रहा है। मतलब यूथ को मैसेज मिलना चाहिए कि हमें ड्रग्स से और जो नशे करते हैं, हमारा फ्यूचर उनके हाथ में है, तो उसके अकॉर्डिंग तो उन्हें समझना चाहिए कि ये नशे से दूर रहें और अवॉइड करें ये सब चीज़ें, स्मोकिंग, ड्रिंकिंग, बस। हाँ जी।